ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਸਵਿਫਟ ਕਾਰ ਆ ਜੀ, ਜ਼ਿਲ੍ਹਾ ਤਰਨਤਾਰਨ, ਸ਼ਹਿਰ ਵੀ ਤਰਨਤਾਰਨ, ਠੀਕ ਆ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਸੋਲਾਂ ਮਾਡਲ ਆ ਭਰਾ, ਅਲਾਏ ਵੀਲ ਲੱਗੇ ਵੇ ਆ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਨਾ। ਤਸੱਲੀ ਕਰਕੇ ਚੈੱਕ ਕਰਕੇ ਭਰਾ ਲੈ ਜਾ ਲਿਆ ਸਕਦੇ ਹੋ, ਠੀਕ ਹੈ ਨਾ। ਬਾਈ ਜੀ ਨਾਲ ਕੰਟੈਕਟ ਕਰ ਲਓ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਲਓ ਜੀ। ਬਾਕੀ ਸੀਟ ਸੂਟ ਕਵਰ, ਰੰਗ ਰੁੰਗ, ਪੇਂਟ ਪੂੰਟ ਚੈੱਕ ਕਰ ਸਕਦੇ ਹੋ ਭਰਾ ਤੁਸੀਂ, ਠੀਕ ਹੈ ਨਾ, ਬਾਈ ਤੋਂ ਵੀਡੀਓ ਮੰਗਵਾ ਕੇ। ਸਾਡਾ ਕੰਮ ਐਡ ਲਾਉਣਾ, ਤਸੱਲੀ ਕਰਨੀ ਭਰਾ ਤੁਹਾਡਾ ਕੰਮ ਬਣਦਾ, ਠੀਕ ਹੈ ਨਾ। ਰਾਏ dairy farm TV, Jeeta dairy farm TV, Punjab info TV channel ਵੀਰੇ ਆਪਣੇ ਤਿੰਨ ਚਾਰ ਆ। ਬਾਕੀ ਫੇਸਬੁੱਕ ਦੀ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਜੇ ਕਿਸੇ ਨੇ ਇਦਾਂ ਦੀ ਐਡ ਲਵਾਉਣੀ ਹੈ ਤਾਂ ਆਪਣਾ ਐਡ ਚੱਲ ਰਹੀ ਹੈ ਭਰਾ, ਨੰਬਰ ਲਿਖਿਆ ਵਾ, ਉਹ ਤੇ ਕਾਲ ਕਰਕੇ ਐਡ ਲਵਾ ਸਕਦੇ ਆ। WhatsApp ਰਾਹੀਂ ਵੀਡੀਓ ਭੇਜ ਕੇ ਐਡ ਲਵਾ ਸਕਦੇ ਆ ਭਰਾ, ਠੀਕ ਹੈ ਜੀ। ਪੰਜਾਬ ਇਨਫੋ ਟੀਵੀ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਹਾਂ ਭਰਾ ਅਗਲੀ।